Bhana Sidhu ਤੇ ਨਵਾਂ ਪਰਚਾ ਹੋਇਆ ਦਰਜ, ਚੇਨੀ ਖੋਹਣ ਦੇ ਲੱਗੇ ਆਰੋਪ। ਸਤਿ ਸ਼੍ਰੀ ਅਕਾਲ ਜੀ। ਭਾਨਾ ਸਿੱਧੂ ਇੰਨੀ ਦਿਨੀ ਮੁਸੀਬਤਾਂ ਦੇ ਵਿੱਚ ਘਿਰੇ ਹੋਏ ਨੇ, ਜਿੱਥੇ ਪਹਿਲਾਂ ਇੱਕ ਮਹਿਲਾ ਏਜੰਟ ਦੇ ਵੱਲੋਂ 10,000 ਰੁਪਇਆ ਮੰਗਣ ਦੇ ਭਾਨੇ ਸਿੱਧੂ ਤੇ ਦੋਸ਼ ਲਗਾਏ ਗਏ ਸਨ, ਉੱਥੇ ਹੀ ਹੁਣ ਇੱਕ ਨਵੀਂ ਅਪਡੇਟ ਨਿਕਲ ਕੇ ਸਾਹਮਣੇ ਆ ਰਹੀ ਹੈ। ਕਿਹਾ ਜਾ ਰਿਹਾ ਹੈ ਕਿ ਪਟਿਆਲਾ ਸਦਰ ਥਾਣੇ 'ਚ ਭਾਨੇ ਸਿੱਧੂ ਤੇ 379 ਬੀ ਚੇਨੀ ਖੋਹਣ ਦਾ ਪਰਚਾ ਦਰਜ ਹੋਇਆ ਹੈ। ਅੱਜ ਸਵੇਰੇ 11 ਵਜੇ ਮਲੇਰਕੋਟਲਾ ਜੇਲ੍ਹ 'ਚੋਂ ਰਿਮਾਂਡ ਤੇ ਲੈ ਗਏ ਨੇ। ਕਿਹਾ ਜਾ ਰਿਹਾ ਸੀ ਕਿ ਭਾਨਾ ਸਿੱਧੂ ਨੂੰ ਜ਼ਮਾਨਤ ਮਿਲ ਚੁੱਕੀ ਹੈ ਅਤੇ ਉਹ ਅੱਜ ਜੇਲ੍ਹ ਵਿੱਚੋਂ ਬਾਹਰ ਆ ਜਾਣਗੇ, ਪਰ ਹਾਲ ਹੀ ਵਿੱਚ ਉਸ ਤੇ ਫਿਰ ਤੋਂ ਨਵਾਂ ਕੇਸ ਦਰਜ ਕਰ ਦਿੱਤਾ ਗਿਆ ਹੈ। ਹਾਲਾਂਕਿ ਪਹਿਲਾਂ ਵਾਲੇ ਕੇਸ ਬਾਰੇ ਵਕੀਲ ਸਾਹਮਣੇ ਆਏ ਸਨ ਅਤੇ ਉਹਨਾਂ ਨੇ ਦੱਸਿਆ ਸੀ ਕਿ ਭਾਨਾ ਸਿੱਧੂ ਨੂੰ ਇਲੀਗਲ ਵੇ ਦੇ ਨਾਲ ਗ੍ਰਿਫਤਾਰ ਕੀਤਾ ਗਿਆ ਹੈ। ਇੱਥੋਂ ਤੱਕ ਕਿ ਜਿਸ ਪਰਿਵਾਰ ਦੇ ਲਈ ਭਾਨਾ ਸਿੱਧੂ ਜੇਲ੍ਹ ਵਿੱਚ ਗਏ ਸਨ, ਉਹਨਾਂ ਵੱਲੋਂ ਵੀ ਸਫਾਈ ਦਿੱਤੀ ਗਈ ਸੀ ਕਿ ਭਾਨੇ ਸਿੱਧੂ ਵੱਲੋਂ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਰਿਸ਼ਵਤ ਨਹੀਂ ਲਈ ਗਈ। ਪਰ ਉੱਥੇ ਹੀ ਹੁਣ ਫੇਰ ਇੱਕ ਵਾਰ ਭਾਨਾ ਸਿੱਧੂ ਨਵੀਂ ਮੁਸੀਬਤ ਦੇ ਵਿੱਚ ਘਿਰ ਚੁੱਕਿਆ ਹੈ। ਵੱਲ ਤੁਹਾਡਾ ਇਸ ਮਾਮਲੇ ਬਾਰੇ ਕੀ ਕਹਿਣਾ ਹੈ? ਤੁਸੀਂ ਆਪਣੀ ਰਾਏ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣੀ।